ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ ਤੇ ਮੁੰਡਾ ਸੁੱਤਾ ਪਿਆ ਸੀ ਅੰਦਰ ਪੋਤਾ।
ਨਹੀਂ।
ਏਦਾਂ ਹੀ ਆ ਗੁਜ਼ਾਰਾ ਕਰੀ ਜਾਂਦੇ, ਮਾਲਕ ਦੇਈ ਜਾਂਦਾ ਰੋਟੀ, ਏਦਾਂ ਕਮਾ ਕੇ ਖਾ ਲੈਂਦੀ ਆ। ਇਹ ਤੇ ਤੁਸੀਂ ਹੁਣ ਕਰਿਓ, ਮੈਂ ਨਹੀਂ ਕਹਿ ਸਕਦੀ ਕੁਛ ਵੀ। ਚਲੋ ਜੋ ਸਰਦਾ ਵਾ ਕੋਈ ਆਪਦੇ ਆ, ਮੇਰਾ ਕੁੱਲਾ ਬਣ ਜਾਵੇ, ਕੁੱਲੇ ਬਣ ਜਾਣ, ਇੰਨਾ ਹੀ ਬੜਾ ਮੈਨੂੰ ਤਾਂ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਹਾਂ।
ਰੋਟੀ ਪਾਣੀ ਚਲੋ ਜਿਹੜੀ ਮਾਲਕ ਨੂੰ ਦੇਈ ਜਾਂਦਾ ਵਾ। ਹੋਰ ਇੱਥੇ ਪੈ ਇੱਧਰ ਪੈ ਜਾਂਦੀ ਹੁੰਦੀ ਆ ਤੇ ਸਮਾਨ ਬਾਹਰ ਰੱਖਿਆ ਵਾ।
KAPURTHALA ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਇੱਕ ਪਾਸੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ ਤੇ ਪਿੰਡਾਂ ਵਿੱਚ ਰਹਿ ਰਹੇ ਲੋਕਾਂ ਦੇ ਘਰ ਪਾਣੀ ਵਿੱਚ ਡੁੱਬ ਰਹੇ ਨੇ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ KAPURTHALA ਦੇ ਮੁਹੱਲੇ ਉੱਚੇ ਧੂੜੇ ਦੀ, ਇੱਕ ਪੈਂਹਠ ਸਾਲਾ ਬਜ਼ੁਰਗ ਉਸਦੇ ਘਰ ਦੀ ਛੱਤ ਮੀਂਹ ਕਾਰਨ ਡਿੱਗ ਗਈ ਹੈ, ਜਿਸ ਕਾਰਨ ਉਸਦਾ ਕਾਫੀ ਨੁਕਸਾਨ ਹੋ ਗਿਆ ਹੈ। ਬਜ਼ੁਰਗ ਔਰਤ ਤਾਰੂ ਦਾ ਕਹਿਣਾ ਹੈ ਕਿ ਮੀਂਹ ਕਾਰਨ ਮੇਰੇ ਕਮਰੇ ਦੀ ਛੱਤ ਜੋ ਕਿ ਬਾਲਿਆਂ ਦੀ ਪਈ ਹੋਈ ਸੀ, ਉਹ ਡਿੱਗ ਗਈ। ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਉਸ ਸਮੇਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਮੇਰਾ ਛੇ ਸਾਲਾ ਪੋਤਾ ਉਸੇ ਕਮਰੇ ਵਿੱਚ ਲੇਟਿਆ ਹੋਇਆ ਸੀ। ਤਾਰੂ ਦਾ ਕਹਿਣਾ ਹੈ ਕਿ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰਦੀ ਹਾਂ ਅਤੇ ਮੇਰੇ ਘਰ ਵਾਲੇ ਨੂੰ ਮਰੇ ਨੂੰ ਕਾਫੀ ਸਾਲ ਹੋ ਗਏ ਨੇ ਅਤੇ ਮੇਰੇ ਕੋਲ ਇੰਨਾ ਪੈਸਾ ਨਹੀਂ ਹੈ ਕਿ ਮੈਂ ਆਪਣੇ ਛੱਤਾਂ ਜੋ ਬਾਲਿਆਂ ਦੀਆਂ ਨੇ ਹੁਣ ਡਿੱਗ ਗਈਆਂ ਨੇ, ਉਹਦੇ ਉੱਤੇ ਇੰਨਾ ਪੈਸਾ ਲਾ ਕੇ ਲੈਂਟਰ ਪਾ ਸਕਾਂ ਅਤੇ ਮੀਂਹ ਪੈਣ ਕਾਰਨ ਮੈਂ ਆਪਣੇ ਘਰ ਦਾ ਸਮਾਨ ਗੁਆਂਢੀਆਂ ਦੇ ਘਰ ਰੱਖਿਆ ਹੋਇਆ ਹੈ ਅਤੇ ਉਹਨਾਂ ਦੇ ਘਰ ਹੀ ਰਹਿ ਕੇ ਮੈਂ ਗੁਜ਼ਾਰਾ ਕਰ ਰਹੀ ਹਾਂ। ਮੈਂ ਸਰਕਾਰ ਅੱਗੇ ਗੁਹਾਰ ਲਗਾਉਂਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਮੇਰੇ ਘਰ ਦੀ ਛੱਤ ਜੋ ਡਿੱਗੀ ਹੈ ਉਸ ਨੂੰ ਠੀਕ ਕੀਤਾ ਜਾ ਸਕੇ ਅਤੇ ਦੁਬਾਰਾ ਮੈਂ ਆਪਣੇ ਘਰ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਸਕਾਂ।
ਹਾਂਜੀ, ਤਾਰੋ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਤੇ ਰਹਿਣ ਵਾਲੇ।
ਕਿ- ਕਿਹੜਾ ਮਹੱਲਾ ਇਹ?
ਉੱਚਾ ਥੋੜਾ।
ਤੇ ਇਹ ਅਹ, ਕੀ ਗੱਲ ਹੋਈ ਸੀ? ਛੱਤ ਕਿੰਨੇ ਕੁ ਵਜੇ ਤੁਹਾਡੀ ਡਿੱਗੀ? ਕੌਣ ਕੌਣ ਇੱਥੇ ਸੀਗਾ ਉਦੋਂ ਛੱਤ ਜਦੋਂ ਡਿੱਗੀ?
ਇਹ ਇਹ ਤੇ ਦੋ ਕੁ ਵਜੇ ਡਿੱਗੀ ਹੋਣੀ, ਅ, ਦੋ ਦੋ ਵਜੇ।
ਹਾਂ, ਦੋ।
ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ ਤੇ ਮੁੰਡਾ ਸੁੱਤਾ ਪਿਆ ਸੀ ਅੰਦਰ ਪੋਤਾ।
ਹਾਂ, ਨਹੀਂ, ਰਾਤੀ ਦੋ ਵਜੇ?
ਨਹੀਂ ਨਹੀਂ, ਦਿਨੇ ਦਿਨੇ ਦਿਨੇ।
ਦਿਨੇ?
ਜੇ ਰਾਤ ਡਿੱਗਦੀ ਫੇਰ ਤੇ ਚਲੋ ਖਰੇ ਕੋਈ ਹੇਠਾਂ ਆਈ ਜਾਂਦਾ, ਤੇ ਇਹ ਦਿਨ ਦੀ ਗੱਲ ਸੀਗੀ।
ਹਾਂ। ਤੇ ਬਚਾ ਰਿਹਾ?
ਹਾਂ, ਬਚਾ ਰਿਆ।
ਤੇ ਇਹ ਅਹ,
ਇਹਨੂੰ ਚੁੱਕ ਕੇ ਮੈਂ ਲੈ ਗਈ ਸੀ ਬਾਹਰ ਫਿਰ ਮੁੰਡੇ ਨੂੰ, ਤੇ ਉਧਰੋਂ ਭੱਜੀਆਂ ਆਈਆਂ, ਕੀ ਹੋ ਗਿਆ, ਕੀ ਹੋ ਖੜਾਕ ਹੋਇਆ ਵਾ।
ਹਾਂ। ਹਾਂ।
ਮੈਂ ਕਿਹਾ ਇੱਧਰ ਸਾਲ ਕੋਠਾ ਡਿੱਗ ਪਿਆ।
ਤੇ ਅਹ, ਅਹ, ਕੀ ਘਰ ਵਾਲਾ ਕੰਮ ਕਰਦਾ ਤੁਹਾਡਾ?
ਉਹ ਮਿਸਤਰੀਆਂ ਦਾ ਕੰਮ ਕਰਦਾ ਸੀ।
ਨਹੀਂ, ਘਰ ਵਾਲਾ?
ਆਹੋ।
ਅੱਛਾ, ਕੰਮ ਕਰਦਾ ਹੈ। ਘਰ ਵਾਲਾ ਹੈਗਾ ਇਹ?
ਨਾ, ਆਹੋ। ਹੈ ਨੀ ਗਾ ਹੁਣ ਤਾਂ।
ਹਾਂ, ਅੱਛਾ।
ਨਹੀਂ, ਹੈ ਨੀ ਗਾ। ਇਹ ਬਹੁਤ ਚਿਰ ਉਹਨੂੰ ਹੋ ਗਿਆ ਮਰੇ ਨੂੰ, ਹੈ ਨਾ, ਦਸ ਬਾਰਾਂ ਸਾਲ ਹੋ ਗਏ ਮਰੇ ਨੂੰ।
ਫਿਰ ਇਹ, ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੁੰਦਾ ਤੁਹਾਡਾ?
ਏਦਾਂ ਹੀ ਆ ਗੁਜ਼ਾਰਾ ਕਰੀ ਜਾਂਦੇ, ਮਾਲਕ ਦੇਈ ਜਾਂਦਾ ਰੋਟੀ, ਏਦਾਂ ਕਮਾ ਕੇ ਖਾ ਲੈਂਦੀ ਆ।
ਹਾਂ, ਤੇ ਕੀ ਹੁਣ ਸਰਕਾਰ ਜਾਂ ਕਿਸੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ?
ਇਹ ਤੇ ਤੁਸੀਂ ਹੁਣ ਕਰਿਓ, ਮੈਂ ਨਹੀਂ ਕਹਿ ਸਕਦੀ ਕੁਛ ਵੀ। ਚਲੋ ਜੋ ਸਰਦਾ ਵਾ ਕੋਈ ਆਪਦੇ ਆ ਮੇਰਾ ਕੁੱਲਾ ਬਣ ਜਾਵੇ, ਕੁੱਲੇ ਬਣ ਜਾਣ, ਇੰਨਾ ਹੀ ਬੜਾ ਮੈਨੂੰ ਤਾਂ।
ਹਾਂ ਹਾਂ ਹਾਂ
ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਰੋਟੀ ਪਾਣੀ ਚਲੋ ਜਿਹੜੀ ਮਾਲਕ ਨੂੰ ਦੇਈ ਜਾਂਦਾ ਵਾ, ਖਾਈ ਜਾਂਦੇ ਆ।
ਹਾਂ ਹਾਂ। ਹੁਣ ਫਿਰ ਕਿੱਥੇ ਰਹਿ ਰਹੇ ਹੋ? ਕਿਉਂਕਿ ਛੱਤਾਂ ਜਿਹੜੀਆਂ ਤੁਹਾਡੀਆਂ ਡਿੱਗੀਆਂ ਹੋਈਆਂ ਵਾ।
ਅਸੀਂ ਰਾ- ਰਾਜੂ ਦੇ ਘਰ ਰਹੇ ਸੀ, ਅ, ਰਾਜੂ ਦੇ ਘਰ ਸਮਾਨ ਰੱਖਿਆ।
ਹਾਂ, ਆ ਗਵਾਂਢ ਰਹਿ ਰਹੇ ਹੋ ਤੁਸੀਂ, ਗਵਾਂਢੀ ਗਵਾਂਢੀਆਂ ਦੇ ਘਰ ਰਹਿ ਰਹੇ ਹੋ, ਤਾਂ ਸਮਾਨ ਤੁਹਾਡਾ ਉੱਥੇ ਹੀ ਆ?
ਹਾਂ ਹਾਂ, ਅ, ਗੁਆਂਢ। ਆਹੋ, ਉੱਥੇ ਰੱਖਿਆ ਹੋਇਆ।
ਹੂੰ।
ਹੋਰ ਇੱਥੇ ਪੈ ਇੱਧਰ ਪੈ ਜਾਂਦੀ ਹੁੰਦੀ ਆ ਤੇ ਸਮਾਨ ਬਾਹਰ ਰੱਖਿਆ ਵਾ, ਤਰਪਾਲ ਪਾਈ ਹੋਈ ਉੱਪਰ।
ਹੂੰ।